ਫਗਵਾੜਾ ਦੇ ਵਾਰਡ ਨੰਬਰ 48 ਤੋਂ ਭਾਜਪਾ ਦੇ ਉਮੀਦਵਾਰ ਪਰਮਜੀਤ ਸਿੰਘ ਖੁਰਾਨਾ ਵੱਲੋਂ ਆਪਣਾ ਚੋਣ ਪ੍ਰਚਾਰ ਕਰਦਿਆਂ ਵਾਰਡ ਵਾਸੀਆਂ ਨਾਲ ਇੱਕ ਭਰਵੀਂ ਚੋਣ ਮੀਟਿੰਗ ਕੀਤੀ ਗਈ, ਜਿਸ ਵਿੱਚ ਉਚੇਚੇ ਤੌਰ ਤੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਅਤੇ ਸਮਾਜ ਸੇਵਿਕਾ ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ ਸ਼ਿਰਕਤ ਕੀਤੀ। ਇਸ ਮੌਕੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਸੋਮ ਪ੍ਰਕਾਸ਼ ਅਤੇ ਮੈਡਮ ਅਨੀਤਾ ਸੋਮ ਪ੍ਰਕਾਸ਼ ਨੇ ਕਿਹਾ ਕਿ ਭਾਜਪਾ ਪਾਰਟੀ ਨੇ ਸ਼ਹਿਰ ਦੇ ਸਾਰੇ ਹੀ ਵਾਰਡਾਂ ਵਿੱਚ ਵੱਡੇ ਪੱਧਰ ਤੇ ਵਿਕਾਸ ਕੀਤਾ ਹੈ, ਜਿਸ ਕਾਰਨ ਹੀ ਹਰ ਵਾਰਡ ਵਿੱਚ ਸਹੂਲਤਾਂ ਦੇਖਣ ਨੂੰ ਮਿਲ ਰਹੀਆਂ ਨੇ, ਪਰ ਮੌਜੂਦਾ ਸਰਕਾਰ ਨੇ ਸ਼ਹਿਰ ਵਿੱਚ ਇੱਕ ਵੀ ਪੈਸਾ ਨਹੀਂ ਲਗਾਇਆ। ਉਨ੍ਹਾਂ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਵਾਰਡ ਦੇ ਅਧੂਰੇ ਪਏ ਵਿਕਾਸ ਨੂੰ ਪੂਰਾ ਕਰਵਾਉਣ ਲਈ ਪਰਮਜੀਤ ਸਿੰਘ ਖੁਰਾਨਾ ਨੂੰ ਵੱਡੇ ਮਾਰਜਨ ਨਾਲ ਜਿਤਾਉਣ।
ਤੁਹਾਡੇ ਇਲਾਕੇ 'ਚ ਵੀ ਜਿਹੜੇ ਇੱਥੇ 10-15 ਸਾਲ ਤੋਂ ਰਹਿੰਦੇ ਨੇ, ਉਹਨਾਂ ਨੂੰ ਪਤਾ ਕਿ ਪਹਿਲਾਂ ਕੀ ਹਾਲਾਤ ਸੀ ਤੇ ਅਸੀਂ ਵਿਕਾਸ ਦੇ ਵਿੱਚ ਕਰਕੇ ਕਿੰਨਾ ਕੁ ਸੁਧਾਰ ਕੀਤਾ। ਪਰਮਜੀਤ ਬਹੁਤ ਮਿਹਨਤੀ ਨੇ, ਬੜਾ ਵਿਕਾਸ ਦੇ ਕੰਮਾਂ ਲਈ ਵਾਰ-ਵਾਰ ਕਹਿੰਦੇ ਨੇ ਆਹ ਕਰਨਾ, ਇਹ ਕਰਨਾ। ਆਪ ਵੀ ਪਰਮਾਤਮਾ ਦੀ ਕਿਰਪਾ ਸੌਖੇ ਨੇ, ਕੰਮ ਕੁਮ ਕਰਦੇ ਨੇ, ਕਲੋਨੀਆਂ ਵੀ ਕੱਟਦੇ ਨੇ। ਕਿਸੇ ਨੂੰ ਸਸਤਾ ਪਲਾਟ ਹੋਵੇ ਕਰ ਦਿਆ ਕਰੋ ਭਰਾ, ਕਿਉਂਕਿ ਆਪਣੇ ਲੋਕ ਨੇ ਜਿਨ੍ਹਾਂ ਦੇ ਰਾਜ ਭਾਗ ਤਾਜ ਸਾਡੇ ਸਿਰ ਤੇ, ਇਹੀ ਲੋਕਾਂ ਨੇ ਰੱਖਣਾ। ਆਪਣੇ ਆਪ ਮੈਂ ਜੇ ਮੰਤਰੀ ਬਣਿਆ, ਮੈਂ ਆਪਣੇ ਆਪ ਦਾ ਨਹੀਂ ਬਣਿਆ, ਤੁਸੀਂ ਵੋਟਾਂ ਪਾਈਆਂ, ਮੈਨੂੰ ਜਿਤਾਇਆ, ਐਮਪੀ ਬਣਾਇਆ, ਫਿਰ ਮੈਂ ਮੰਤਰੀ ਬਣਿਆ। ਇਹ ਕੌਂਸਲਰ ਇਸ ਕਰਕੇ ਬਣਿਆ, ਤੁਸੀਂ ਵੋਟਾਂ ਪਾ ਕੇ ਇਹਨੂੰ ਬਣਾਇਆ। ਤੁਹਾਡੇ ਰਿਣੀ ਆ, ਤੁਹਾਡੇ ਦੇਣਦਾਰ ਆ, ਤੁਸੀਂ ਸਾਨੂੰ ਇੰਨਾ ਮਾਣ ਤੇ ਇੱਜ਼ਤ ਦਿੱਤਾ। ਹੁਣ ਫੇਰ 21 ਤਰੀਕ ਨੂੰ ਵੋਟਾਂ ਪੈਣੀਆਂ। ਪਰਮਜੀਤ ਵਰਗੇ ਸੱਜਣ ਪੁਰਸ਼, ਮਿਹਨਤੀ ਔਰ ਇਮਾਨਦਾਰ। ਸਾਡਾ ਤਾਂ ਚੋਣ ਦਾ ਜਿਹੜਾ ਇੱਕੋ ਹੀ ਨਾਅਰਾ ਹੈ, ਇੱਕ ਵਿਕਾਸ ਕਰਨਾ, ਇੱਕ ਇਮਾਨਦਾਰ ਹੋਣਾ। ਇਮਾਨਦਾਰੀ ਨਾਲ ਕੰਮ ਕਰਨਾ, ਵਿਕਾਸ ਕਰਨਾ ਔਰ ਤੁਹਾਡੀਆਂ ਜਿਹੜੀਆਂ ਲੋੜਾਂ ਨੇ ਉਹ ਪੂਰੀਆਂ ਕਰਨਾ ਸਾਡੀ ਜ਼ਿੰਮੇਵਾਰੀ ਹੈ।
ਇਸ ਮੌਕੇ ਪਰਮਜੀਤ ਸਿੰਘ ਖੁਰਾਨਾ ਨੇ ਕਿਹਾ ਕਿ ਕੇਂਦਰ ਸਰਕਾਰ ਦੀਆਂ ਸਕੀਮਾਂ ਜੋ ਚੱਲਦੀਆਂ ਹਨ, ਉਹ ਜ਼ਰੂਰ ਵਾਰਡ ਵਾਸੀਆਂ ਨੂੰ ਪ੍ਰਦਾਨ ਕਰਵਾਉਣਗੇ, ਤਾਂ ਜੋ ਵਾਰਡ ਵਾਸੀ ਇਹਨਾਂ ਸਕੀਮਾਂ ਦਾ ਵੱਧ ਤੋਂ ਵੱਧ ਲਾਭ ਲੈ ਸਕਣ।
21 ਦਸੰਬਰ ਨੂੰ ਹੋਣ ਜਾ ਰਹੀਆਂ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਕੈਂਡੀਡੇਟਸ, ਜਿਹੜੇ ਕੈਂਡੀਡੇਟ ਆ, ਚੋਣ ਮੈਦਾਨ ਵਿੱਚ ਉਤਾਰੇ ਗਏ ਹਨ। ਗੱਲ ਕਰੀਏ ਵਾਰਡ ਨੰਬਰ 48 ਦੀ ਤਾਂ ਭਾਜਪਾ ਵੱਲੋਂ ਪਰਮਜੀਤ ਸਿੰਘ ਖੁਰਾਣਾ ਜੀ ਨੂੰ ਮੈਦਾਨ ਵਿੱਚ ਉਤਾਰਿਆ ਗਿਆ ਹੈ। ਖੁਰਾਣਾ ਜੀ, ਲੋਕਾਂ ਵਿੱਚ ਵਿਚਰ ਰਹੇ ਹੋ ਜੀ, ਕੀ ਕਿੰਨਾ ਸਾਥ ਮਿਲ ਰਿਹਾ ਲੋਕਾਂ ਦਾ ਤੁਹਾਨੂੰ?
ਬਹੁਤ ਉਤਸ਼ਾਹ ਜੀ ਲੋਕਾਂ ਦੇ ਵਿੱਚ, ਕਿਉਂਕਿ ਮੈਂ 5 ਸਾਲ ਐਮਸੀ ਔਰ 10 ਸਾਲ ਮੈਂ ਇਹਨਾਂ ਦੀ ਲੋਕਾਂ ਦੀ ਸੇਵਾ ਕੀਤੀ ਹੈ ਔਰ ਇਮਾਨਦਾਰੀ ਨਾਲ ਵਿਕਾਸ ਕੀਤਾ ਹੈ। ਲੋਕ ਮੇਰੇ ਪ੍ਰਤੀ ਦ੍ਰਿੜ ਆ ਔਰ ਬਹੁਤ ਤਾਦਾਦ ਦੇ ਵਿੱਚ ਮੈਨੂੰ ਵੋਟਾਂ ਪਾਉਣਗੇ। ਇਹ ਤੁਹਾਨੂੰ 21 ਤਰੀਕ ਨੂੰ ਪਤਾ ਲੱਗੇਗਾ ਕਿ ਲੋਕ ਮੇਰੇ ਕੀਤੇ ਕੰਮਾਂ ਨੂੰ, ਮੈਂ 10 ਸਾਲ ਹਰੇਕ ਬੰਦੇ ਦੀ, ਕਿਸੇ ਦੀ ਲੋੜਵੰਦ ਦੀ, ਪਾਰਕਾਂ ਦੀ ਡਿਵੈਲਪਮੈਂਟ, ਲਾਈਟਾਂ ਦਾ ਕੰਮ, ਇਹ ਏਰੀਆ ਸਾਡੇ ਮੰਤਰੀ ਸਾਹਿਬ ਸ਼੍ਰੀ ਸੋਮ ਪ੍ਰਕਾਸ਼ ਕੈਂਥ ਜੀ ਨੇ ਡਿਵੈਲਪ ਕੀਤਾ ਸੀ, ਜਦੋਂ ਮੈਂ ਇੱਥੇ ਐਮਸੀ ਬਣ ਕੇ ਆਇਆ ਸੀ।
ਮਾੜਾ ਹਾਲ ਸੀਗਾ, ਟੁੱਟੀਆਂ ਸੜਕਾਂ ਔਰ ਬਹੁਤ ਗਾਰੇ ਦੀਆਂ ਸੜਕਾਂ ਸੀਗੀਆਂ, ਕੋਈ ਬੰਦਾ ਰਿਸ਼ਤੇਦਾਰ ਮਿਲਣ ਲੰਘ ਨਹੀਂ ਸਕਦਾ ਸੀਗਾ। ਔਰ ਮੈਂ ਆਪਣੇ ਸੋਮ ਪ੍ਰਕਾਸ਼ ਨੂੰ ਕਹਿ ਕੇ ਔਰ ਉਹਨਾਂ ਨੂੰ ਇੰਨੀ ਗ੍ਰਾਂਟ ਦਿੱਤੀ ਉਹਨਾਂ ਨੇ, ਮਤਲਬ ਕੋਈ ਏਰੀਆ, ਕੋਈ ਗਲੀ ਤੁਸੀਂ ਦੇਖੋ, ਪੋਲ ਤੱਕ, ਲਾਈਟਾਂ ਤੱਕ, ਪਾਰਕ ਤੱਕ, ਟਿਊਬਵੈੱਲ ਤੱਕ, ਹਰ ਚੀਜ਼ ਇਸ ਵਾਰਡ ਨੂੰ ਮੈਂ ਦਿੱਤੀ। ਔਰ ਹਰ ਲੋਕ ਅੱਜ ਵੀ ਮੇਰੇ ਨਾਲ ਜੁੜੇ ਹੋਏ ਆ, 10 ਸਾਲ ਤੋਂ ਮੇਰੇ ਨਾਲ ਜੁੜੇ ਹੋਏ ਆ। ਇਹ 21 ਤਰੀਕ ਨੂੰ ਲੋਕ ਫੈਸਲਾ ਕਰਨਗੇ ਕਿ ਮੈਨੂੰ ਕਿੰਨੀਆਂ ਵੋਟਾਂ ਜਿਤਾ, ਬਹੁਤ ਭਾਰੀ ਬਹੁਮਤ ਨਾਲ ਮੈਨੂੰ ਜਿਤਾਉਣਗੇ। ਮੇਰਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ, ਲੋਕਾਂ ਨੇ ਮੈਨੂੰ ਨਿਰਪੱਖ ਵੋਟਾਂ ਪਾਉਣੀਆਂ ਔਰ 21 ਤਰੀਕ ਨੂੰ ਆਪ ਨੂੰ ਪਤਾ ਲੱਗੇਗਾ ਕਿ ਮੈਨੂੰ ਕਿੰਨੀਆਂ ਵੋਟਾਂ ਨਾਲ ਜਿਤਾਉਣਾ।
ਜੇ ਨਗਰ ਨਿਗਮ ਦੀ ਗੱਲ ਕਰੀਏ ਤਾਂ ਕੀ ਲੱਗ ਰਿਹਾ ਤੁਹਾਨੂੰ ਕਿ ਇਸ ਵਾਰ ਕਿਸ ਦਾ ਝੰਡਾ ਲਹਿਰਾਏਗਾ?
ਨਗਰ ਨਿਗਮ ਪਹਿਲਾਂ ਵੀ ਕਾਰਪੋਰੇਸ਼ਨ ਸਾਡੀ ਬੀਜੇਪੀ ਦੀ ਬਣੀ ਸੀ, ਹੁਣ ਵੀ ਸਾਡੀ ਜਿਹੜੀ ਕਾਰਪੋਰੇਸ਼ਨ ਆ ਬੀਜੇਪੀ ਦੀ ਬਣਾਵਾਂਗੇ ਔਰ ਬੀਜੇਪੀ ਦਾ ਹੀ ਮੇਅਰ ਬਣੇਗਾ। ਔਰ ਬਹੁਤ ਵਧੀਆ ਢੰਗ ਨਾਲ ਜੋ ਏਰੀਆ ਫਗਵਾੜੇ ਦੇ ਕੰਮ ਵਿਕਾਸ ਸੋਮ ਪ੍ਰਕਾਸ਼ ਜੀ ਕੈਂਤ ਐਮਪੀ ਰਹੇ ਆ, ਐਮਐਲਏ ਰਹੇ, ਉਹਨਾਂ ਵੇਲੇ ਹੋਏ ਆ। ਜਿਹੜੇ ਅਧੂਰੇ ਕੰਮ ਰਹਿੰਦੇ ਆ ਕਾਰਪੋਰੇਸ਼ਨ ਤੋਂ ਬਣਨ ਤੋਂ ਬਾਅਦ ਇਮੀਡੀਏਟ ਬਹੁਤ ਤੇਜ਼ੀ ਨਾਲ ਆਉਣਗੇ। ਮੈਂ ਆਪਣੇ ਵਾਰਡ ਵਾਸੀਆਂ ਨੂੰ ਔਰ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਜਿੱਥੇ ਜਿੱਥੇ ਬੀਜੇਪੀ ਦੇ ਕੌਂਸਲਰ ਖੜ੍ਹੇ ਆ ਉਹਨਾਂ ਨੂੰ ਕਾਮਯਾਬ ਕਰੋ। ਜੇ ਵਿਕਾਸ ਦੀ ਰਫ਼ਤਾਰ ਇਸੇ ਤਰ੍ਹਾਂ ਤੁਸੀਂ ਜਾਰੀ ਰੱਖਣਾ ਚਾਹੁੰਦੇ ਹੋ, ਮੈਂ ਇੱਕ ਵਾਰੀ ਫੇਰ ਵਾਰਡ ਵਾਸੀਆਂ ਨੂੰ ਵੀ ਔਰ ਸ਼ਹਿਰ ਵਾਸੀਆਂ ਨੂੰ, ਕਾਰਪੋਰੇਸ਼ਨ ਦੇ ਵਿੱਚ ਰਹਿੰਦੇ ਨੁਮਾਇੰਦਿਆਂ ਨੂੰ ਵੀ ਇਹ ਅਪੀਲ ਜ਼ਰੂਰ ਕਰੂੰਗਾ, ਇਮਾਨਦਾਰੀ ਵਿਕਾਸ ਦੇ ਨਾਂ 'ਤੇ ਵੋਟਾਂ ਪਾਓ, ਇੱਕ ਇੱਕ ਵੋਟ ਫੁੱਲ ਦੇ ਨਿਸ਼ਾਨ 'ਤੇ ਪਾਓ ਅਤੇ ਕਾਮਯਾਬ ਬਣਾਓ ਕਿ 21 ਤਰੀਕ ਸ਼ਾਮ ਨੂੰ ਕਾਰਪੋਰੇਸ਼ਨ ਜਿਹੜੀ ਹੈ ਬੀਜੇਪੀ ਭਾਰਤੀ ਜਨਤਾ ਪਾਰਟੀ ਦੇ ਮੋਦੀ ਸਰਕਾਰ ਦੇ ਸੋਮ ਪ੍ਰਕਾਸ਼ ਜੀ ਦੇ ਹੱਥ ਮਜ਼ਬੂਤ ਕਰੋ।
ਖੁਰਾਣਾ ਜੀ, ਜਿਹੜੇ ਤੁਸੀਂ ਆਪਣੇ ਟਾਈਮ ਦੇ ਵਿੱਚ, ਸਮੇਂ ਦੇ ਵਿੱਚ ਪਾਰਕ ਦੇ, ਸੜਕਾਂ ਦੇ ਜਾਂ ਹੋਰ ਵਾਰਡ ਦੇ ਕੰਮ ਕਰਵਾਏ ਆ, ਪਰ ਜਿਹੜੇ ਆਮ ਆਦਮੀ ਪਾਰਟੀ ਵਾਲੇ ਆ ਉਹਨਾਂ ਦਾ ਕਹਿਣਾ ਆ, ਜਿਹੜੇ ਮੌਜੂਦਾ ਕੈਂਡੀਡੇਟ ਹੁਣ ਖੜ੍ਹੇ ਹੋਏ ਆ, ਕਿ ਇਹ ਕੰਮ ਆਮ ਆਦਮੀ ਪਾਰਟੀ ਵੱਲੋਂ ਕਰਵਾਏ ਗਏ ਆ।
ਮੌਜੂਦਾ ਜਿਹੜੇ ਕੈਂਡੀਡੇਟ ਆ ਉਹਨਾਂ ਨੂੰ 5 ਸਾਲ ਤਾਂ ਸਾਡੀ ਕਾਰਪੋਰੇਸ਼ਨ ਨੂੰ ਖਤਮ ਹੋਇਆਂ ਨੂੰ ਹੋ ਚੱਲੇ ਆ। ਜਿਹੜੇ ਕੰਮ ਮੇਰੇ ਵੇਲੇ ਮੈਂ ਆਪਣੇ ਕੰਮ ਕਾਰਪੋਰੇਸ਼ਨ ਦੀ ਮੀਟਿੰਗਾਂ ਦੇ ਵਿੱਚ ਮਤੇ ਪਾ ਕੇ ਪਾਸ ਕਰਾਏ ਸੀ, ਉਹੀ ਕੰਮ ਹੋਏ ਆ। ਕੋਈ ਉਸ ਤੋਂ ਬਾਅਦ ਨਾ ਮੀਟਿੰਗ ਹੋਈ ਆ ਨਾ ਕੰਮ ਹੋਇਆ। ਇਹਦਾ ਸਿਰਫ ਇੱਕ ਆਪਣੇ ਸ਼ੋਹਰਤ ਵਾਸਤੇ ਜਾਂ ਵੋਟਾਂ ਲੈਣ ਵਾਸਤੇ ਕਹਿ ਰਹੇ ਆ, ਕੋਈ ਉਹਨਾਂ ਨੇ ਡਿਵੈਲਪਮੈਂਟ ਨਹੀਂ ਕਰਾਈ। ਜਿੰਨੇ ਕੰਮ ਮੈਂ ਕਾਰਪੋਰੇਸ਼ਨ ਦੇ ਵਿੱਚ ਰੱਖੇ ਸੀਗੇ ਉਹ ਸਾਰੇ ਮੇਰੇ ਕੰਮ ਪਾਸ ਹੋਏ ਸੀਗੇ, ਉਹੀ ਤਹਿਤ 'ਤੇ ਸੜਕਾਂ, ਸੀਵਰੇਜ, ਵਾਟਰ ਸਪਲਾਈ ਉਹੀ ਪਾਸ ਹੋਏ ਆ। ਉਸ ਤੋਂ ਬਾਅਦ ਕੋਈ ਕੰਮ ਨਹੀਂ ਹੋਇਆ ਪਿਛਲੇ 5 ਸਾਲ ਦੇ ਵਿੱਚ।